ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਸ ਪਿੰਡ ਨੂੰ ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦੀ ਹੈ ਤੇ ਜ਼ਿਲ੍ਹਾ ਮੋਗਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਕਾਫੀ ਵੀਡੀਓ ਤੋਂ ਪਹਿਲਾਂ ਵੀ ਬਣਾਈਆਂ, ਖੁਸ਼ਦੀਪ ਬਾਈ ਦਾ ਨਾਮ ਹੈ ਤੇ ਵਪਾਰ ਦਾ ਇਹਦਾ ਕੰਮ ਹੈ। ਪਸ਼ੂ ਰੂਟੀਨ 'ਚ ਹੀ ਆਉਂਦੇ ਰਹਿੰਦੇ ਆ। ਅੱਜ ਬਾਰਾਂ ਨਗ ਤੇਰਾਂ ਨਗ ਇੱਥੇ ਮੇਰੇ ਖਿਆਲ 'ਚ ਮੌਜੂਦ ਹੈ, ਜਿਨ੍ਹਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਵੀਰ ਜਿਹੜਾ ਵੀ ਨਗ ਪਸੰਦ ਕਰਦਾ ਉਹਦੀ ਆ ਕੇ ਤਸੱਲੀ ਕਰਨਾ ਤੁਹਾਡਾ ਹੱਕ ਹੈ। ਫੁੱਲ ਤਸੱਲੀ ਕਰਕੇ, ਖਾਸ ਕਰਕੇ ਸੂਈਆਂ ਸਵਾਈਆਂ ਗਾਵਾਂ ਨੂੰ ਭਾਵੇਂ ਦੋ ਟਾਈਮ ਚੋ ਲਿਓ, ਤੁਹਾਡੀ ਹਿੰਮਤ ਹੈ, ਸਮਝ ਹੈ ਤੁਹਾਡੀ। ਸੋ ਪਾਸ ਕਰਕੇ ਪਸ਼ੂ ਤੁਸੀਂ ਲਿਜਾ ਸਕਦੇ ਹੋ। ਆਓ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ। ਪੱਕੇ ਥਾਂ ਤੇ ਫਰਸ਼ ਦੇ ਉੱਤੇ ਹੀ ਤੋਰਾਂਗੇ, ਇੱਕ ਇੱਕ ਪਸ਼ੂ ਉੱਥੇ ਆਉਂਦਾ ਜਾਊਗਾ ਤੇ ਆਪਾਂ ਤੁਹਾਨੂੰ ਉਹ ਪਸ਼ੂ ਦਿਖਾਉਂਦੇ ਜਾਵਾਂਗੇ।
ਕਰੋ।
ਜਦੋਂ ਦੋਸਤੋ ਬਹੁਤ ਥਾਵਾਂ ਤੇ ਗੱਲ ਕਰਦੇ ਆ ਨਾ ਵੀ ਵਪਾਰ ਦਾ ਕੰਮ ਕੌਣ ਕਰਦਾ ਸੀ ਗਾਂਹ ਦੀ ਗਾਂਹ, ਹਨਾ, ਤਾਂ ਤੁਸੀਂ ਇਹ ਤਿੰਨ ਪੀੜ੍ਹੀਆਂ ਦੇਖ ਸਕਦੇ ਹੋ। ਖੁਸ਼ਦੀਪ ਬਾਈ, ਉਹਦਾ ਬੱਚਾ ਤੇ ਨਾਲ ਮਾਸਟਰ ਜੀ ਖੁਸ਼ਦੀਪ ਦੇ ਡੈਡੀ, ਤੇ ਇਹਨਾਂ ਦੇ ਦਾਦਾ ਜੀ ਵੀ ਖੁਸ਼ਦੀਪ ਦੇ ਇੱਥੇ ਹੀ ਹੈ।
ਜੋ
ਮਤਲਬ ਇਹ ਮੰਨਾਂਗੇ ਵੈਸੇ ਤੀਜੀ ਪੀੜ੍ਹੀ ਹੋ ਗਈ ਹੈ ਖੁਸ਼ਦੀਪ ਬਾਈ ਤੱਕ। ਬੱਚਾ ਪੜ੍ਹ ਰਿਹਾ, ਅੱਗੇ ਨੌਕਰੀ ਵਾਲੇ ਪਾਸੇ ਨੂੰ ਜਾਵੇ, ਕਿਉਂਕਿ ਇਹਦੇ ਦਾਦਾ ਜੀ ਗੌਰਮੈਂਟ ਜੌਬ ਕਰਦੇ, ਟੀਚਰ ਹੈ, ਤੇ ਇਹ ਵੀ ਬੱਚਾ ਇਸੇ ਟੀਚਿੰਗ ਲਾਈਨ 'ਚ ਜਾਵੇ, ਪਰ ਵਪਾਰ ਜਿਹੜਾ ਉਹ ਇਸੇ ਤਰ੍ਹਾਂ ਹੀ ਸ਼ੌਂਕ ਬਣ ਜਾਂਦਾ ਗਾਂਹ ਦੀ ਗਾਂਹ। ਸੋ ਆਪਾਂ ਦੋਸਤੋ ਗਾਵਾਂ ਬਾਰੇ ਗੱਲ ਕਰਾਂਗੇ। ਖੁਸ਼ਦੀਪ ਬਾਈ, ਜਿਹੜੀ ਇਹ ਵੈੜ ਆਪਾਂ ਦਿਖਾ ਰਹੇ ਹਾਂ, ਹੂੰ
ਇਹ ਪਲੂਣ ਆ ਬਾਈ ਵੱਛੀ, ਤੇ ਇਹਨੂੰ ਜਗਜੀਤ ਵੀਰੇ ਤਿੰਨ ਦਿਨ ਹੋਏ ਆ, ਜਾਣੀ ਆਪਣੇ ਕੋਲੇ ਪੰਜਾਹ ਪੰਜਾਹ ਕਿਲੋ ਸੱਠ ਸੱਠ ਕਿਲੋ ਵਾਲੀਆਂ ਵੀ ਗਾਵਾਂ ਆਈਆਂ।
ਠੀਕ ਹੈ, ਹੂੰ
ਪਹਿਲੀ ਵੱਛੀ ਦੇਖੀ ਆਪਾਂ ਜਿਹੜੀ ਪੱਚੀ ਪਲੱਸ ਫਿਰਦੀ ਆ ਬੋਲੇ 'ਚ, ਹੁਣ ਦੋ ਟਾਈਮ ਬੰਦਾ ਚੋ ਸਕਦਾ।
ਠੀਕ ਹੈ, ਠੀਕ ਹੈ।
ਇੱਕ ਮੇਰੀ ਰਿਕੁਐਸਟ ਹੀ ਹੈ ਮੇਰਾ ਭਰਾ ਵੀ ਜਾਂ ਤਾਂ ਆਨਲਾਈਨ ਸੌਦਾ ਕਰਿਓ ਨਾ ਕਰੋ, ਜੇ ਆਨਲਾਈਨ ਸੌਦਾ ਕਰਨਾ ਹੁੰਦਾ ਤਾਂ ਜ਼ਬਾਨ ਤੇ ਖੜਿਆ ਕਰੋ।
ਹੂੰ ਹੂੰ
ਆਪਾਂ ਵੱਛੀ ਦਿਖਾਵਾਂਗੇ ਚਿੱਟੀ, ਪਿਛਲੀ ਵੀਡੀਓ 'ਚ ਦਿਖਾਈ ਸੀ, ਉਹਦਾ ਬੰਦਿਆਂ ਨੇ ਸੌਦਾ ਕਰਕੇ ਬਾਅਦ 'ਚ ਨਾ ਦੋ ਦਿਨ ਕੋਈ ਗੱਲ ਕਨਫਰਮ ਨਹੀਂ ਕਰੀ।
ਹੂੰ ਹੂੰ ਅੱਛਾ, ਲੈ,
ਇੱਧਰ ਮੋੜ ਲਿਆ ਪੁੱਤ ਦੁਬਾਰੇ। ਤੇ ਵੀ ਜੇ ਤਾਂ ਸੌਦਾ ਕਰ ਲੈਣਾ ਤਾਂ ਮੰਨ ਕੇ ਚੱਲੋ ਦੋ ਚਾਰ ਘੰਟਿਆਂ ਦੇ ਵਿੱਚ, ਜਾਂ ਤਾਂ ਜ਼ਰੂਰ ਹਿੰਮਤ ਰੱਖਿਆ ਕਰੋ ਆਉਣ ਦੀ, ਵੀ ਆ ਜਿਆ ਕਰੋ।
ਸਹੀ ਹੈ,
ਇਸ ਤੋਂ ਬੈਟਰ ਆ ਤੁਸੀਂ ਕੋਲ ਆ ਕੇ ਸੌਦਾ ਕਰੋ।
ਸਹੀ ਹੈ। ਥੋੜੀ ਸਵੈਲਿੰਗ ਇਹਦੇ ਇਹ ਉਤਰ ਰਹੀ ਹੈ, ਪਹਿਲਾਂ ਜ਼ਿਆਦਾ ਚੱਕੀ ਸੀ।
ਹਾਂ ਹਾਂ ਬਾਈ, ਖੜਾ ਲਾ ਇੱਥੇ, ਖੜਾ ਲਾ, ਖੜਾ ਲਾ। ਆ ਦੇਖੋ ਪਿੱਛੇ ਨਾੜਾਂ ਨੂੜਾਂ ਅਗਾੜੀ ਪਿਛਾੜੀ ਤੇ ਬਹੁਤ ਸੋਹਣੀਆਂ ਵੱਛੀ ਦੇ ਧੁੰਨੀ ਕੋਲੋਂ ਲੇਵਾ ਸਟਾਰਟ ਆ ਬਾਈ, ਜਿਵੇਂ ਸੂਈ ਆ ਨਾ ਗੱਭਣਾ ਵਰਗਾ ਸਰੀਰ ਲਈ ਫਿਰਦੀ ਆ।
ਹੂੰ
ਆਹ ਚੀਜ਼ ਦਾ ਹੱਡਾ ਹੁੰਦਾ ਵੀ ਤਿੱਖੀ ਤੁੱਖੀ, ਤੇ ਲੇਵਾ ਹਜੇ ਐਂ ਪੋਲਾ ਪੋਲਾ ਪਿਆ ਹੈਗਾ।
ਹੂੰ ਕੀ ਰੇਟ ਰਹਿਣਾ ਇਹਦਾ ਖੁਸ਼ਦੀਪ?
ਭਾਲਤਾ ਬਾਈ ਪਹਿਲਾਂ ਵੱਛੀ ਨੇ ਪਾ ਕੇ ਕਿਹੜਾ ਲੇਵੇ ਦਾ ਸਾਈਜ਼ ਬਣਾਉਣਾ ਹੁੰਦਾ।
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਜਗਜੀਤ ਬਾਈ ਜਿੰਨਾ ਮਰਜ਼ੀ ਕਰੀ ਜਾਈਏ, ਦੋ ਲੱਖ ਮੰਗ ਲਈਏ, ਇੱਕ ਸੱਠ ਕਰ ਮਰ ਦਈਏ, ਸੱਤਰ ਕਰ ਦਈਏ, ਹਨਾ, ਡੇਢ ਲੱਖ ਰੁਪਏ ਦੀ ਵੱਛੀ ਦੇ ਦਾਂਗੇ ਆਪਾਂ ਤੋਰ ਦੇ ਪੁੱਤ।
ਹੂੰ ਸੌਰੀ। ਸੋ ਇੱਕ ਲੱਖ ਤੇ ਪੰਜਾਹ ਹਜ਼ਾਰ ਦੀ ਵੈੜ ਦੋਸਤੋ, ਪਹਿਲਾ ਸੂਆ ਸੂਈ ਹੈ।
ਹਾਈਟ ਲੈਂਥ ਪੈਰਾਂ ਦੀ ਸਾਫ ਸੁਥਰੀ ਪੂਰੀ ਮਜ਼ਬੂਤ ਆ। ਮੋੜ ਲਿਆ।
ਬਹੁਤ ਵਧੀਆ ਵੱਛੀ ਆ, ਯਾਨੀ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਇੰਨਾ ਦੁੱਧ ਪਾ ਦੂ, ਇੰਨਾ ਪਾ ਦੂ। ਚੰਗੀ ਸਾਂਭ ਸੰਭਾਲ ਵਾਲਾ ਹੋਇਆ, ਚਾਲੀ ਕਿਲੋ ਆਪਾਂ ਨੈਟ ਕਹਿ ਸਕਦੇ ਹਾਂ ਵੀ ਆਰਾਮ ਨਾਲ ਵੱਛੀ ਪਾ ਦੂ, ਜਿੰਨੀ ਇਹਦੀ ਤਿਆਰੀ ਆ, ਜਿਹੜੇ ਹਿਸਾਬ ਨਾਲ ਬੋਲੇ ਦੀ ਸਟਾਰਟਿੰਗ ਹੈ ਇਹਦੀ।
ਖੁਸ਼ਦੀਪ, ਇਸ ਵੈੜ ਦੀ ਕੀ ਡਿਟੇਲ ਹੈ ਬਾਈ?
ਇਹ ਬਾਈ ਦੋ ਦੰਦ ਕੰਪਲੀਟ ਆ, ਚੌਕ ਦੇ ਕੱਢਦੀ ਆ।
ਹੂੰ।
ਠੀਕ ਆ, ਇਹੀ ਵੱਛੀ ਦੀ ਸਾਈ ਪਾਈ ਵੀ ਸੀਗੀ।
ਅੱਛਾ।
ਇਹਦੇ ਨਾਲ ਫੀਮੇਲ ਕਾਫ ਆ ਗਈ, ਆਪ ਏ ਬੀ ਐਸ ਬਰੂਟ ਦੀ ਆ।
ਹੂੰ।
ਇਹਦੇ ਨਾਲ ਵਾਈਟ ਕਲਰ ਦੀ, ਕੰਨ ਕਾਲੇ, ਸੇਮ ਡਿੱਟੋ ਕੱਪ ਕੋਈ ਵੱਛੀ ਆ, ਵਰਲਡ ਵਾਈਡ ਦਾ ਜੈਟ ਲੱਗਾ ਸੀ ਇਹਨੂੰ।
ਹੂੰ।
ਠੀਕ ਆ, ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਪਿੰਡੋਂ ਹੀ ਵੱਛੀ ਲਈ ਸੀ ਆਪਾਂ, ਪਿੰਡ ਹੀ ਮੁੰਡੇ ਦਾ ਫਾਰਮ ਆਗਾ, ਪੱਚੀ ਤੀਹ ਕੁ ਗਾਵਾਂ।
ਠੀਕ ਹੈ।
ਆਰਡਰ ਉਡਰ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਬਾਈ ਤੇਈ ਲੀਟਰ, ਚੌਵੀ ਹੋਵੇ ਚੌਵੀ ਹੋਵੇ, ਜਾਣੀ ਤੇਈ ਚੌਵੀ ਕਿਲੋ ਵਾਂਗੂ ਬੋਲਾ ਇਹਦੇ ਥੱਲੇ ਰੈਡੀ ਹੁਣ।
ਹੂੰ। ਠੀਕ ਹੈ, ਭਲੂਣ ਇਹਦੇ ਵੀ ਹਜੇ ਹੈ ਹਨਾ?
ਹਾਂ ਭਾਈ, ਪਹਿਲਣ ਦੇ ਆਏ ਆ, ਵੱਛੀ ਦੇ ਦੋ ਚਾਰ ਦਿਨ ਰੱਖਦੀ ਆ ਭਲ ਭੁਲ ਤਾਂ, ਕਿਉਂਕਿ ਫਿਰ ਲਾਹ ਜਾਂਦੀਆਂ ਭਲ ਹੌਲੀ ਹੌਲੀ, ਉਹ ਟੀਕਾ ਟੂਕਾ ਜਾਂ ਆਪਾਂ ਉਹੋ ਜਿਹਾ ਕੁਛ ਲਾਉਂਦੇ ਨਹੀਂ, ਫਿਰ ਦੁੱਧ ਘਟਾ ਜਾਂਦਾ ਐਨੀਮਲ ਜੀ।
ਘੁਮਾਈ। ਠੀਕ ਹੈ। ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਵੀ ਵੈੜ ਤੁਸੀਂ ਦੇਖ ਸਕਦੇ ਹੋ। ਇਹ ਕੀ ਰੇਟ 'ਚ ਦੇ ਦਿਆਂਗੇ?
ਰੇਟ ਜਗਜੀਤ ਵੀਰੇ ਜਿਸ ਨੂੰ ਜਾਏ ਆਪਾਂ ਦੇ ਦਾਂਗੇ ਇੱਕ ਚਾਲੀ ਦੀ ਜੀ ਵੱਛੀ।
ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂਜੀ।
ਲੈ ਚੱਲੀ ਬਾਈ। ਸੋ ਦੋਸਤੋ, ਇਹ ਇੱਕ ਲੱਖ ਚਾਲੀ ਹਜ਼ਾਰ ਦੀ ਹੈ। ਇਹਦੀ ਵੱਛੀ ਤੁਹਾਨੂੰ ਦਿਖਾ ਦੂੰਗਾ ਨਾਲ।
ਵੱਛੀ ਬਹੁਤ ਸੋਹਣੀ ਹੈ ਜਗਜੀਤ ਵੀਰੇ, ਉਹ ਸਾਹਮਣੇ ਬੈਠੀ ਹੈ ਇਹਦੀ ਪਰਲੇ ਪਾਸੇ, ਉਹ ਖੁਰਨੀ ਤੇ ਬੰਨੀ ਵੀ ਆ।
ਠੀਕ ਹੈ, ਦਿਖਾ ਦਿੰਦੇ ਉਹ ਵੀ ਬਾਅਦ ਚ। ਪਹਿਲਾਂ ਇਹ ਵੈੜ ਦਿਖਾ।
ਇਹ ਦੋ ਦੰਦ ਆ ਜਗਜੀਤ ਵੀਰੇ ਵੱਛੀ, ਦੁੱਗ ਵਾਲੇ ਕੱਢਣੀ ਲੱਗੀ ਆ ਅਜੇ।
ਹੂੰ। ਠੀਕ ਹੈ।
ਇਹ ਮੈਨੂੰ ਲੱਗਦਾ ਤੀਜੀ ਚੌਥੀ ਵੱਛੀ ਆ ਆਪਣੇ ਕੋਲੇ ਬਲੈਕ ਕਲਰ 'ਚ। ਪਹਿਲਾਂ ਵੀ ਖੀਰੀ ਆਈ ਸੀ ਇੱਕ ਚਾਰ ਦੰਦ, ਫੇਰ ਦੋ ਦੰਦ ਆਈ ਸੀ, ਇਹ ਵੀ ਦੋ ਦੰਦ ਆ ਵੱਛੀ। ਆਰਡਰ ਦੀ ਡਿਜ਼ਾਈਨਿੰਗ ਦੇਖੋ, ਬਹੁਤ ਟੌਪ ਦਾ ਆਰਡਰ ਆ ਵੈੜ ਦਾ, ਫਾੜੀਦਾਰ ਤੇ ਬਹੁਤ ਸੋਹਣਾ ਆਰਡਰ ਆ।
ਕਿੰਨਾ ਚਿਰ ਹੋ ਗਿਆ ਇਹਨੂੰ?
ਇਹਦੇ ਥੱਲੇ ਬਾਈ ਕੱਲ ਸਵੇਰ ਦੀ ਸੂਈ ਆ ਇਹ, ਤੇ ਉੱਨੀ ਵੀਹ ਕਿਲੋ ਇਹਦੇ ਥੱਲੇ ਵੀ ਬੋਲਾ ਹੁਣ ਜਾਣੀ ਰੈਡੀ ਆ ਵੱਛੀ ਥੱਲੇ।
ਹੂੰ। ਇਹਦਾ ਭਾਅ ਕੀ ਰਹਿਣਾ ਖੁਸ਼ੀ?
ਭਾ ਜਗਜੀਤ ਵੀਰੇ ਵੈੜ ਦੇ ਦਾਂਗੇ ਆਪਾਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਜੀ।
ਠੀਕ ਹੈ।
ਹਾਈਟ ਲੈਂਥ ਸਾਰੀਆਂ ਦੀ ਕੋਈ ਫੁੱਲ ਵੱਡੀਆਂ ਵਹਿੜਾਂ ਵੀ, ਯਾਨੀ ਇਦੋਂ ਆ ਮੰਨ ਕੇ ਚੱਲੋ ਸਾਰੀਆਂ ਨਾਲੋਂ ਇੰਚ ਖੰਡ ਛੋਟੀ ਆ, ਬਾਕੀ ਇਦੋਂ ਹਾਈਟ 'ਚ ਜਿੰਨੀਆਂ ਐਚ ਐਫ ਆ ਜਾਣੀ।
ਠੀਕ ਹੈ।
ਇੱਕ ਜਰਸੀ ਦਿਖਾਵਾਂਗੇ, ਜਰਸੀ ਦੀ ਹਾਈਟ ਜਰਸੀ ਵਾਲੀ ਹੁੰਦੀ ਆ। ਸਾਰੀਆਂ ਹੀ ਮੇਰੇ ਮੋਢੇ ਤੇ ਆਉਂਦੀਆਂ ਵੱਛੀਆਂ, ਪਹਿਲਣਾ ਵੀ ਤੇ ਸੈਕੰਡ ਟਾਈਮਰ ਵੀ।
ਸੋ ਇਹ ਵੀ ਦੱਸੋ ਇੱਕ ਪੱਚੀ ਦੀ ਹੈ। ਖੁਸ਼ਦੀਪ, ਇਸ ਵੈੜ ਦੀ ਕੀ ਡਿਟੇਲ ਆ ਬਾਈ ਜਿਹੜੀ ਹੁਣ ਤੱਕ?
ਇਹ ਜਗਜੀਤ ਬਾਈ ਦੁੱਗ ਦੇ ਦੰਦ ਕੱਢਦੀ ਆ।
ਹੂੰ।
ਇਹ ਬਸ ਆਪਾਂ ਨਵਾਤੀ ਆ, ਰਾਤ ਸੂਈ ਸੀਗੀ ਇਹ ਗਿਆਰਾਂ ਕੁ ਵਜੇ, ਸਵੇਰ ਚਾਰ ਕੁ ਵਜੇ ਇਹਦੀ ਜੇਰ ਪਈ ਆ, ਵੀਡੀਓ ਦਾ ਕਰਕੇ ਆਪਾਂ ਨਵਾਈ ਆ ਵੱਛੀ, ਤੇ ਦੁੱਗ ਦੇ ਦੰਦ ਕੱਢ ਰਹੀ ਆ ਇਹ।
ਹੂੰ। ਹੂੰ। ਠੀਕ ਹੈ।
ਯਾਨੀ ਉਮੀਦ ਆ ਆਪਾਂ ਨੂੰ ਦੁੱਧ ਇਹ ਪੱਚੀ ਪਲੱਸ ਬੜੇ ਆਰਾਮਦਾਰੀ ਨਾਲ ਪਾ ਦੂ, ਗਾਂ ਅਗਲੇ ਦੀ ਸੇਵਾ ਗਈ।
ਹੂੰ।
ਰੇਟ ਵੀ ਇਹਦਾ ਜਾਇਜ਼ ਜਿਹਾ ਹੀ ਆ, ਯਾਨੀ ਇੱਕ ਲੱਖ ਪੰਜ ਹਜ਼ਾਰ ਰੁਪਈਆ ਜਿਸ ਨੂੰ ਆਪਾਂ ਵੱਛੀ ਦੇ ਦਾਂਗੇ। ਉਹ ਤਾਂ ਖੁੱਲੀ ਹੋ ਕੇ ਨਾ ਮੋੜ ਐ ਖੜਨ ਦੇ ਇਹਨੂੰ।
ਠੀਕ ਹੈ।
ਹਾਈਟ ਇਹਦੀ ਵੀ ਦੇਖ ਲਓ, ਫੁੱਲ ਵੱਡੀ ਹਾਈਟ ਦੀ ਆ, ਫੁੱਲ ਲੈਂਥ ਦੀ ਆ, ਗਰਦਨ ਗੁਰਦਨ ਦੀ ਲੰਬਾਈ ਤੇ ਫੇਸ ਫੂਸ ਕੱਟ ਬਹੁਤ ਸੋਹਣਾ ਵੱਛੀ ਦਾ। ਤੇ ਮਗਰ ਜਿਹੜਾ ਇਹਦਾ ਬੱਚਾ ਫੀਮੇਲ ਕਾਫ ਜੀ, ਬਹੁਤ ਟੌਪ ਦੀ ਵੱਛੀ ਹੈ ਇਹਦੇ ਮਗਰ ਜੀ।
ਹੂੰ। ਠੀਕ ਹੈ।
ਇਹਨੂੰ ਪਾਈਪਰ ਦਾ ਸੈਕਸ ਸੀਮਨ ਲੱਗਿਆ ਸੀ, ਪਰ ਬੱਚੇ ਆਪਦੇ ਤੇ ਹੀ ਲੈ ਗਈ। ਇਹ ਚਿੱਟੀ ਵੱਛੀ ਆ, ਜ਼ਿਆਦਾ ਕਲਰ ਚਿੱਟਾ ਉਹ ਚ ਵੀ ਜੀ।
ਠੀਕ ਹੈ, ਲੈ ਚੱਲੋ ਬਈ।
ਦੋ ਦੰਦ ਆ ਜੀ ਇਹ।
ਠੀਕ ਹੈ।
ਖੁਸ਼ਦੀਪ, ਇਸ ਵੈੜ ਦੀ ਕੀ ਡਿਟੇਲ ਹੈ?
ਇਹ ਜਗਜੀਤ ਵੀਰੇ ਦੂਜਾ ਸੂਆ ਜੀ, ਕੱਲ ਸੂਆ ਸੂਈ ਆ ਇਹ ਤੇ ਬਿਲਕੁਲ ਖਾਲੀ ਕਰੀ ਵੀ ਆ, ਚਾਹੇ ਆਪਾਂ ਥਣ ਚੋਂ ਧਾਰਾ ਮਾਰ ਕੇ ਵੀ ਦਿਖਾ ਦਿੰਨੇ ਆ।
ਹੂੰ
ਹੁਣ ਛੇ ਦੰਦ ਆ ਜੀ।
ਹੂੰ
ਹੁਣ ਸਟਾਰਟਿੰਗ ਬੋਲਾ ਇਹਦੇ ਥੱਲੇ ਹੋਊਗਾ ਉੱਨੀ ਵੀਹ ਲੀਟਰ ਜੀ। ਨਾਲ ਇਹਦੇ ਇਹਦੇ ਕਲਰ ਦਾ ਹੀ ਚਿੱਟਾ ਡੱਬਾ ਬੱਚਾ ਜੀ।
ਹੂੰ
ਹਾਈਟ ਲੈਂਥ ਵੈੜ ਦੀ ਪੂਰੀ ਆ, ਅਗਾੜੀ ਗੂੜੀ ਚ ਨਾੜਾਂ ਸੋਹਣੀਆਂ ਕੱਢੀਆਂ, ਕੋਈ ਇਸ ਟਾਈਮ ਭੱਲ ਨਹੀਂ ਪਾਈ ਇਹਨੇ, ਕੋਈ ਕੱਲ ਨੂੰ ਪਾ ਜੇ ਕੋਈ ਭਲ ਭੁਲ ਕਹਿ ਨਹੀਂ ਸਕਦੇ ਆਪਾਂ। ਬਹੁਤ ਸੋਹਣਾ ਯਾਨੀ ਸਾਫ ਅੱਡਰ ਆ। ਇੱਧਰ ਦੀ ਅਗਾੜੀ ਥਾਣੀ ਵੀ ਦਿਖਾ ਦਿਓ, ਬਿਲਕੁਲ ਐਨ ਨੁੱਚੜੇ ਵੇ ਸਾਫ ਥਣ ਆ, ਐ ਨਹੀਂ ਵੀ ਇਹਦੇ ਥੱਲੇ ਟਿੱਪ ਵੀ ਦੁੱਧ ਛੱਡਿਆ ਵਾ।
ਠੀਕ ਹੈ।
ਹਾਂ,
ਇਹਦਾ ਇਹਦਾ ਕੀ ਰੇਟ ਰਹਿਣਾ ਖੁਸ਼ਦੀਪ?
ਰੇਟ ਜਗਜੀਤ ਵੀਰੇ ਇਹ ਵੈੜ ਦੇ ਦਾਂਗੇ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਕਮਾਲ ਹੀ ਬਈ।
ਦੁੱਧ ਕੱਢ ਦੂਗੀ ਪੈਂਤੀ ਪਲੱਸ ਜੀ। ਇਹ ਜੁਪੀਟਰ ਬੁੱਲ ਦੀ ਆਪ ਜੀ। ਸੈਗ ਚਾ ਚਾਲੀ ਚਾਰ ਸੌ ਤੇਤੀ ਲੱਗਿਆ ਸੀ ਇਹਨੂੰ, ਆਇਆ ਇਹਦਾ ਮੇਲ ਕਾਫ ਆ ਜੀ।
ਹੂੰ
ਪਰ ਜਾਨੀ ਫੇਸ ਦੀ beauty beauty height length body weight ਪੂਰਾ ਚੰਗਾ ਦੁੱਧ ਕੱਢ ਦੂ ਵੈੜ।
ਇਹ ਦੂਜਾ ਸੂਆ ਸੀਗੀ ਦੱਸੋ, ਇਹਦੇ ਨਾਲ ਬੱਚਾ ਮੇਲ ਕਾਫ।
ਉਹ
ਸੋ ਦੋਸਤੋ, ਇਹ ਜਿਹੜੀ ਚਿੱਟੀ ਵੱਛੀ ਹੈ ਉਹ ਚਿੱਟੀ ਗਾਂ ਦੇ ਨਾਲ।
ਇਹ ਜਿਹੜੀ ਥੱਲੇ ਬਾਈ ਬਾਈ ਤੇਈ ਕਿਲੋ ਦੁੱਧ ਤਿਆਰ ਆ। ਜਿਹੜੀ ਆਹ ਚਿੱਟੀ ਬੱਚੀ ਆ, ਇਹ ਜਿਹੜੀ ਅੱਜ ਸੁਬਾਹ ਸੂਈ ਆ, ਦੋ ਦੰਦ ਬੱਚੀ, ਪਰ ਭਰਾ ਹੋਈ ਪੁੱਤ ਉਹ ਸਾਹਮਣੇ ਖੜੀ ਆ ਜਿਹੜੀ ਇੱਕ ਪੰਜ ਦੀ ਕਿਹਾ ਜੀ।
ਹੂੰ ਠੀਕ ਹੈ। ਹੂੰ
ਬਹੁਤ ਜ਼ਿਆਦਾ ਆ ਦੇਖੋ ਪਿੱਛੋਂ ਚੜਾਈ ਚੜੂਈ ਵਾਲੀ ਬੱਚੀ ਆ, ਪੁੜਿਆਂ ਪੜਿਆਂ ਦੀ ਬਹੁਤ ਸੋਹਣੀ ਆ ਬੱਚੀ।
ਹੂੰ ਤੇ ਇਹ ਬੱਚਾ ਬੱਚਾ, ਠੀਕ ਠੀਕ ਹੈ,
ਹਾਂਜੀ, ਆਹ ਦੂਜਾ ਸੂਆ ਵੈੜ ਦਾ ਬੱਚਾ ਸੈਕ ਚਾਲੀ ਚਾਰ ਸੌ ਤੇਤੀ ਦਾ ਜੀ। ਆਹ ਜਰਸੀ ਵੈੜ ਦੀ ਬੱਚੀ ਉਹ ਬੈਠੀ ਆ ਸਾਹਮਣੇ ਜੀ, ਟਾਈਸ਼ਨ ਬੁੱਲ ਦੀ ਆ ਜੀ ਬੱਚੀ।
ਠੀਕ ਹੈ। ਇਹ ਇਹ ਵੱਛੀ ਇਹ ਵੱਛੀ ਦਾ ਥੋੜਾ ਥੋੜਾ ਸਰੀਰ ਕਮਜ਼ੋਰ ਨਹੀਂ ਦਿਸ ਰਿਹਾ ਜਿਹੜੀ ਕੋਈ?
ਇਹਦੇ ਜੀ ਆ ਮਗਰਲੇ ਇੱਥੇ ਪੈਰ ਤੇ ਪੈਰ ਧਰਤਾ ਸੀਗਾ।
ਅੱਛਾ, ਉਹਦੇ ਨਾਲ ਪੀੜ ਨਾਲ।
ਹਾਂ, ਦੁੱਧ ਦੱਧ ਪੂਰਾ, ਬਾਕੀ ਖੁੱਲੀ ਛੱਡੀ ਹੁੰਦੀ ਆਪਣੀ, ਭੱਜੀ ਫਿਰਦੀ ਆ।
ਠੀਕ, ਓਕੇ।
ਇਹਦੇ ਥੱਲੇ ਜਗਜੀਤ ਬਾਈ ਵੀਹ ਕਿਲੋ ਦੁੱਧ ਆਪਾਂ ਦੋ ਟਾਈਮ ਚੋਲੇ ਚਾਹੇ ਤਿੰਨ ਟਾਈਮ ਚੋਲੇ, ਬੰਦਾ ਇੱਕ ਡੰਗ ਖਾਲੀ ਕਰਕੇ ਜੀ ਚਵਾ ਕੇ ਦਵਾਂਗੇ।
ਹੂੰ ਹੂੰ
ਛੇ ਦੰਦ ਆ, ਦੂਜਾ ਸੂਆ ਸੂਈ ਆ, ਚਾਰ ਦਿਨ ਹੀ ਹੋਏ ਆ ਹਜੇ ਸੂਈ ਨੂੰ ਜੀ।
ਠੀਕ ਹੈ।
ਪਲੂਨ ਨੇ ਇਹਨੇ ਤੇਈ ਕਿਲੋ ਦੁੱਧ ਦਿੱਤਾ, ਯਾਨੀ ਆਪਣੇ ਕੋਲੇ ਚਾਰ ਪੰਜ ਦਿਨ ਰਹਿ ਗਈ ਜੇ ਇਹ, ਆਪਾਂ ਪੱਚੀ ਪਲੱਸ ਦੁੱਧ ਦੀ ਉਮੀਦ ਆ ਵੀ ਆਪਾਂ ਚੌਂ ਪੰਜਾਂ ਦਿਨਾਂ 'ਚ ਪੱਚੀ ਕਿਲੋ ਤੇ ਲੈ ਜਾਂਗੇ।
ਰੇਟ ਕੀ ਰਹਿਣਾ ਇਹਦਾ ਖੁਸ਼ੀ?
ਰੇਟ ਜਗਜੀਤ ਵੀਰੇ ਜਰਸੀ ਵੈੜ ਦੇ ਦਾਂਗੇ ਆਪਾਂ ਲੱਖ ਦੀ ਪੂਰੇ ਦੀ। ਖੜਾਈ ਪੁੱਤ, ਆਹ ਵੇਨਸ ਵਗੈਰਾ ਦੇਖ ਲਓ, ਦੋਨੇ ਪਾਸੇ ਦੀ ਅਗਾੜੀ ਪਿਛਾੜੀ ਦੀ ਪੈਰ ਪੱਟੂਗੀ, ਦੋਨੇ ਸਾਈਡੀ ਕੱਢਣੀਆਂ ਸ਼ੁਰੂ ਕਰਤੀਆਂ ਨੇ। ਬਿਨਾਂ ਭਲ ਭੁੱਲ ਤੋਂ ਸਾਫ ਅਡਰ ਆ ਵੈੜ ਦਾ, ਬਹੁਤ ਵਧੀਆ ਵੈੜ ਆ ਜੀ ਦੁੱਧ ਪੀਣ ਨੂੰ ਘਰੇ।
ਠੀਕ ਹੈ। ਸੋ ਇਹਨਾਂ ਤੋਂ ਬਿਨਾਂ ਦੋਸਤੋ ਕੁਛ ਅੰਦਰ ਗਾਵਾਂ ਜਿਹੜੀਆਂ ਖੜੀਆਂ ਉਹਨਾਂ ਤੇ ਵੀ ਕੈਮਰਾ ਮਾਰਦੇ।
ਉਹ ਸਾਰੀਆਂ ਜਗਜੀਤ ਵੀਰੇ ਗੱਭਣ ਗਾਵਾਂ ਜਿੰਨੀਆਂ ਅੰਦਰ ਖੜੀਆਂ, ਉਹਨਾਂ ਚੋਂ ਮੰਨ ਕੇ ਚੱਲੋ ਵੀ ਤਿੰਨ ਫਸਟ ਟਾਈਮਰ ਵਹਿੜਾਂ ਆਈਆਂ ਤੇ ਚਾਰ ਸੈਕੰਡ ਟਾਈਮਰ ਵਹਿੜਾਂ।
ਠੀਕ ਹੈ। ਹੂੰ
ਇੱਕ ਆਪਣੇ ਘਰ ਦੀ ਗਾਂ ਜਗਜੀਤ ਵੀਰੇ ਉਹ ਜਿਹੜੀ ਖੂੰਜੇ 'ਚ ਖੜੀ ਆ, ਇਹਦਾ ਆਪਾਂ ਚੌਂਤੀ ਕਿਲੋ ਦੁੱਧ ਘਰੇ ਚੋਇਆ ਜੀ।
ਹੂੰ
ਇਹਦੇ ਅੱਜ ਅਠਾਰਾਂ ਤੋਂ ਵੀਹ ਦਿਨ ਬਾਕੀ ਆ। ਇਹਨੂੰ ਟਰਾਏ ਦਾ ਸੀਮਨ ਲੱਗਿਆ ਕਨਵੈਨਸ਼ਨ ਜੀ।
ਠੀਕ ਹੈ।
ਹਾਂਜੀ ਜਗਜੀਤ ਵੀਰੇ, ਜੇ ਹੁਣ ਕਿਸੇ ਭਰਾ ਨੇ ਕੱਚੀ ਖਰੀਦਣੀ ਆ, ਦੁੱਧ ਦੀ ਆਪਣੀ ਤਸੱਲੀ ਆ, ਹੱਥੀਂ ਚੋਈ ਆ ਆਪਾਂ, ਪਲੂਣ ਇਹ ਦੂਜਾ ਸੂਆ ਸੂਣਾ, ਛੇ ਦੰਦ ਆ ਦੰਦਾਂ 'ਚ।
ਕੀ ਰੇਟ ਰਹੂਗਾ ਇਹਦਾ? ਹੂੰ।
ਤੇ ਇਹ ਆਪਾਂ ਹੁਣ ਦੇ ਦਾਂਗੇ ਜਗਜੀਤ ਵੀਰੇ ਪਚਾਨਵੇਂ ਹਜ਼ਾਰ ਰੁਪਏ ਦੀ। ਖੜਾ ਲਈ ਪੁੱਤ ਇੱਥੇ। ਤਿਆਰ ਹੋ ਕੇ ਆਰਡਰ ਉਡਰ ਬਹੁਤ ਸੋਹਣਾ ਪਾਉਂਦੀ ਆ ਵੈੜ।
ਠੀਕ ਹੈ।
ਹਾਂਜੀ।
ਲਿਆ ਬਈ, ਘੁਮਾ ਲਿਆ। ਅੱਗੇ ਖੁਸ਼ਦੀਪ ਜਿਹੜੀਆਂ ਗਾਵਾਂ ਖੜੀਆਂ।
ਇਹ ਜਗਜੀਤ ਵੀਰੇ ਆਪਾਂ ਪਿਛਲੀ ਵੀਡੀਓ 'ਚ ਵੈੜ ਦਿਖਾਈ ਸੀ, ਆਪਾਂ ਤੋਂ ਹੀ ਗਈ ਆ ਇਹ।
ਹੂੰ।
ਇਹਦਾ ਸਾਰਾ ਰਿਕਾਰਡ ਵੀ ਆ। ਇਹਦਾ ਤਰਤਾਲੀ ਕਿਲੋ ਪੈਂਹਠ ਗ੍ਰਾਮ ਦਾ ਵੈੜ ਦਾ ਰਿਹਾ ਜੀ ਪੀਕ ਰਿਕਾਰਡ, ਮੇਰੇ ਕੋਲੇ ਪਰਚੀ ਸਾਰੀ ਹੈ ਇਹਦੀ ਜੀ।
ਹੂੰ।
ਇਹਨੂੰ ਲੱਗਿਆ ਵਾ ਸੈਕਸ ਸੀਮਨ ਮੈਗਾਮੈਨ ਦਾ, ਪਤਾ ਮੈਗਾਮੈਨ ਦਾ, ਇਹੋ ਜਿਹੇ ਕਾਹੇ ਦਾ, ਵਰਲਡ ਵਾਈਡ ਦਾ ਜੀ ਕੋਈ ਸੀਮਨ, ਸੈਕਸ ਸੀਮਨ ਲੱਗਿਆ ਵਾ ਜੀ। ਯਾਨੀ ਟੋਟਲ ਰਿਕਾਰਡ ਆ ਛੱਤੀ ਕਿਲੋ ਇਹਦਾ ਐਵਰੇਜ ਦੁੱਧ ਸੀ ਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਹੁਣ ਕੱਚੀ ਕੱਚੀ ਵਾਲਾ ਜਿਹੜਾ ਇਹਦਾ ਰੇਟ ਆ, ਇਹ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ। ਚਾਰ ਦੰਦ ਦਾ ਪਿਓਰ ਛਿੱਗ ਵਾਲਾ ਇੱਕ ਕੱਢਿਆ ਜੀ ਇਹਨੇ।
ਦਿਨ ਕਿੰਨੇ ਲੈ ਜੂ ਹਜੇ?
ਦਿਨ ਬਾਈ ਇਹਦੇ ਦਸਵੇਂ ਮਹੀਨੇ ਦੀ ਬਾਈ ਤਰੀਕ ਨੂੰ ਦਿਨ ਪੂਰਿਆ, ਜੇ ਕੋਈ ਬੰਦਾ ਸਾਂਭ ਸਕਦਾ। ਕੱਲ ਨੂੰ ਆਪਾਂ ਲਾਂਭਾ ਕੋਈ ਨਹੀਂ ਲੈਣਾ। ਅੱਜ ਨੌਵੇਂ ਮਹੀਨੇ ਦੀ ਅਠਾਈ ਤਰੀਕ ਆ।
ਠੀਕ ਹੈ।
ਹਾਂਜੀ, ਬਾਈ ਉਹ ਦੋ ਆਹ ਚੌਵੀ ਪੱਚੀ ਦਿਨ ਪਏ ਆ, ਨੌ ਦਿਨ ਉਤਲੇ ਲੈ ਗਈ ਤਾਂ ਮਹੀਨਾ ਵੀ ਲੈ ਸਕਦੀ ਆ।
ਜਾਣੀ ਹੂੰ ਹੂੰ ਠੀਕ ਹੈ, ਠੀਕ ਹੈ। ਇਹ ਗਾਂ
ਹਾਂਜੀ, ਇਹ ਪਹਿਲਣ ਬੱਚੀ ਆ ਜੀ, ਦੋ ਦੰਦ ਪੂਰੇ ਆ ਤੇ ਚੌਕ ਵਾਲੇ ਦੰਦ ਕੱਢ ਰਹੀ ਆ ਜੀ। ਇਹ ਕੀ ਪੈਨਰ ਦੀ ਲੈ ਚੱਲ ਪੱਕੇ ਤੇ। ਤੇ ਪੇਪਰ ਦਾ ਇਹਨੂੰ ਸੈਕਸ ਸੀਮਨ ਲੱਗਿਆ ਜੀ। ਤਿਆਰੀ ਤਿਊਰੀ ਦੇਖੋ ਬੱਚੀ ਦੀ ਆਰਡਰ ਦੀ।
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਇਹ ਜਗਜੀਤ ਵੀਰੇ ਬੱਚੀ ਆਪਾਂ ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਜੀ।
ਇੱਕ ਚਾਲੀ।
ਦੁੱਧ ਯਾਨੀ ਪਲੂਣ ਪੈਂਤੀ ਕਿਲੋ ਆਪਾਂ ਲਿਖਤ ਗਾਰੰਟੀ ਦੇ ਦਾਂਗੇ।
ਹੂੰ।
ਬੰਦਾ ਸਾਂਭਣ ਵਾਲਾ ਹੋਵੇ ਸੌਖਾ ਜਿਹਾ ਹੀ ਪਾ ਦੂਗੀ।
ਹੂੰ। ਠੀਕ ਹੈ।
ਕੋਈ ਹਜੇ ਇਹਨੇ ਨਾਰਮਲ ਚ ਕੋਈ ਸੋਇਲਿੰਗ ਸਿੱਟਣੀ ਸ਼ੁਰੂ ਕਰੀ ਆ।
ਹੂੰ।
ਅੱਜ ਦੇ ਟਾਈਮ 'ਚ ਇਹਦਾ ਹੱਥੀਂ ਚਵਾਈ ਵਾਲਾ ਥਣ ਵੀ ਬਹੁਤ ਵਧੀਆ ਦਿਸ ਰਿਹਾ। ਅਗਾੜੀ ਦੇਖੋ ਪਹਿਲਾਂ ਜੀ ਕਿੱਡੀ ਲੰਬੀ ਆ ਬੱਚੀ ਦੀ, ਇਹਦਾ ਬਾਡੀ weight ਪੂਰਾ ਵੱਛੀ 'ਚ। ਤੇ ਚੌਕ ਵਾਲੇ ਦੰਦ ਇਹਨੇ ਕੱਢਣੇ ਸ਼ੁਰੂ ਕਰੇ ਆ ਜੀ, ਦੋ ਦੰਦ ਪੂਰੇ ਆ ਵੱਛੀ ਦੇ। ਆਰਡਰ ਦੀ ਚੜਾਈ ਬਹੁਤ ਜ਼ਿਆਦਾ ਲਾਜਵਾਬ, ਪੂਰੇ ਟੌਪ ਦੀ ਹੈ ਜੀ।
ਇਹਦਾ ਰੇਟ ਖੁਸ਼ਦੀਪ ਦੁਬਾਰਾ ਬੋਲ ਦੀ, ਰੇਟ ਕੀ ਰਹੂਗਾ ਇਹਦਾ ਦੁਬਾਰਾ ਦੱਸੋ।
ਰੇਟ ਜਗਜੀਤ ਵੀਰੇ ਇੱਕ ਚਾਲੀ ਦੀ ਦੇ ਦਾਂਗੇ ਇਹ।
ਠੀਕ ਹੈ। ਖੁਸ਼ਦੀਪ, ਇਸ ਗਾਂ ਦੀ ਕੀ ਡਿਟੇਲ ਹੈ ਜਿਹੜੀ ਹੁਣ ਬਾਈ ਤੋਰ ਰਹੇ?
ਇਹ ਦੋ ਦੰਦ ਆ ਵੱਛੀ ਜਗਜੀਤ ਵੀਰੇ, ਸ਼ਾਇਦ ਚੌਕ ਦਾ ਇੱਕ ਸੱਟ ਗਈ ਹੋਵੇ, ਸੱਟ ਗਈ ਹੋਵੇ, ਆਪਣੀ ਤਾਂ ਦੋ ਦੰਦ ਹੀ ਹੋਊ ਇਹ।
ਠੀਕ ਹੈ। ਕਿੰਨਾ ਚਿਰ ਲਾਊਗੀ ਸੂਣ ਚ?
ਇਹਦੇ ਜਗਜੀਤ ਵੀਰੇ ਸੱਤ ਦਿਨ ਪਏ ਆ।
ਠੀਕ ਹੈ।
ਥਣ ਥੁਣ ਹੱਥੀਂ ਚਵਾਈ ਵਾਲਾ ਵੀ ਆ ਤੇ ਮਸ਼ੀਨੀ ਤਾਂ ਹੈਗਾ ਹੀ ਹੈਗਾ ਜੀ।
ਹੂੰ।
ਬੱਚੀ ਦਾ ਜਿਹੜਾ ਬਾਡੀ weight ਆ ਤੇ ਆਰਡਰ ਦੀ ਉੱਪਰੋਂ ਪਲਾਈ ਆ, ਚੜਾਈ ਆ, ਥੱਲੇ ਭਾਲੀ ਪਾਈ ਵੀ ਆ ਹਜੇ ਤਾਂ ਨੂੰ ਆਰਡਰ ਬਹੁਤ ਸੋਹਣਾ ਭਰਨਾ ਇਹਨੇ। ਤੇ ਬਾਕੀ ਗੋਲ ਗਾਲ ਵਜਨ ਬਹੁਤ ਆ, ਯਾਨੀ ਚੰਗੀ ਤਿਆਰ ਹੋਊਗੀ ਬੱਚੀ ਜੀ।
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਬਹੁਤ ਵਾਜਬ ਆ ਜਗਜੀਤ ਵੀਰੇ, ਲੈਣ ਦੇਣ ਜੇ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ ਇਹ। ਤਲਿਆਰਾ ਤਾਂ ਚੱਕਣ ਵਾਲਾ ਇਹਦਾ ਲਊਗਾ, ਤਾਂ ਤੋਂ ਗੰਢ ਖਿੱਚਣ ਵਾਲੀ ਆ। ਲੈ ਚੱਲ ਉਧਰ। ਤੇ ਅੱਗੇ ਜਗਜੀਤ ਵੀਰੇ ਆ ਵਾਈਟ ਕਲਰ ਦੀ ਬੱਚੀ ਆ, ਦੋ ਦੰਦ ਆ ਜੀ ਇਹ।
ਹੂੰ।
ਇਹਦਾ ਵੀ ਸਾਰਾ ਯਾਨੀ ਪ੍ਰੋਪਰ ਰਿਕਾਰਡ ਮਿਲ ਜੂਗਾ। ਤੇ ਦੋ ਦੰਦ ਕੰਪਲੀਟ ਆ, ਚੌਕ ਦਾ ਇੱਕ ਪਾਸਿਓਂ ਇੱਕ ਦੰਦ ਸਿੱਟਿਆ ਜੀ ਇਹਨੇ ਵੱਛੀ ਨੇ। ਪਹਿਲਾ ਸੂਆ, ਆਰਡਰ ਆਰਡਰ ਬਹੁਤ ਸੋਹਣਾ ਵੱਛੀ ਦਾ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਹਜੇ ਪੋਲੀ ਪਈ ਹੈ ਵੱਛੀ, ਸੂੰਦੀ ਨਹੀਂ ਹਫਤਾ ਜੀ।
ਤੋਰ ਦੀ ਬਈ।
ਮੋੜ ਲਾ ਇਹਨੂੰ, ਖੁੱਲ ਕੇ ਮੋੜਨ ਦੇ।
ਇਹਦੇ ਖੁਰ ਬਣਾਉਣ ਵਾਲਾ ਲੱਗਦਾ ਉਰਲੇ ਪਾਸੇ ਵਾਲਾ।
ਨਹੀਂ ਨਹੀਂ, ਇਹ ਵੀਰੇ ਰੋੜੀ ਲੱਗ ਗਈ ਸੀਗੀ ਵਹਿੜ ਦੇ ਪੈਰ 'ਚ, ਉਹਦੀ ਚੋਭ ਜੀ ਮੰਨੀ ਜਾਂਦੀ ਇਹਨੂੰ।
ਅੱਛਾ।
ਸੀਰਾ ਕੈਂਡ ਪਲੱਸ ਦੀਆਂ ਗੋਲੀਆਂ ਦਿੱਤੀਆਂ ਦੋ।
ਹੂੰ
ਬਾਕੀ ਜਿਹੜੀ ਪੈਰ ਪੂਰਾ ਉਵੇਂ ਦਬਦੀ ਹੋਵੇ ਪੱਕੇ ਤੇ ਆਪਾਂ ਤੋਰਦੇ ਆਂ ਬਾਈ, ਉਹਨਾਂ ਤਾਂ ਤੁਰੇ ਹੀ ਨਹੀਂ ਜਾਂਦਾ ਗਾਂ ਤੋਂ।
ਹੂੰ
ਇਹ ਤਾਂ ਹਵਾ ਸਮਾਨ ਮਾਮੂਲੀ ਜਿਹਾ ਹੈਗਾ। ਇਹਦਾ ਰੇਟ ਰਹਿ ਗਿਆ ਵਹਿੜ ਦਾ ਜਗਜੀਤ ਵੀਰੇ, ਇਹ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ, ਦੋ ਦੰਦ ਆ, ਉਹ ਵਾਈਟ ਕਲਰ ਵਾਲੀ, ਪ੍ਰੈਗਨੈਂਟ ਸੈਕਸੀ ਮਨ ਵਾਲਾ, ਰਿਕਾਰਡ ਉਹਦਾ ਸਾਰਾ ਹੈਗਾ ਜੀ A to Z।
ਕੀ ਕੀ ਰੇਟ ਰਹੂਗਾ ਇਹਦਾ? ਠੀਕ ਹੈ। ਠੀਕ ਹੈ, ਜਿਹੜੀ ਹੁਣੇ ਬਾਈ ਤੋਰ ਰਿਹਾ।
ਇਹ ਸੈਕੰਡ ਟਾਈਮਰ ਆ ਜੀ, ਹੈ ਪਿਓਰ ਛੇ ਦੰਦ ਦਾ ਵਹਿੜ ਇਹ। ਦੁੱਧ ਦਾ ਰਿਕਾਰਡ ਪੂਰਾ ਚੰਗਾ ਵਹਿੜ ਦਾ ਜੀ, ਯਾਨੀ ਚੌਂਤੀ ਪੈਂਤੀ ਕਿਲੋ ਪਲੂਨ ਨੇ ਦੁੱਧ ਦਿੱਤਾ ਦਸ ਦਿਨ ਇਹਦੇ ਹਜੇ ਪੈਂਡਿੰਗ ਆ ਜੀ, ਨੌਂ ਮਹੀਨੇ ਪੂਰੇ ਹੋਣ ਚ।
ਹੂੰ ਠੀਕ ਹੈ, ਇਹਦਾ ਕੀ ਰੇਟ ਰਹਿਣਾ?
ਹਾਈਟ ਬਾਡੀ weight ਵਹਿੜ ਚ ਪੂਰਾ ਜੀ, ਬੇਂਸ ਵਗੈਰਾ ਅਗਾੜੀ ਪਿਛਾੜੀ ਬਹੁਤ ਸੋਹਣੀ ਆ। ਇਹ ਇੱਕ ਲੱਖ ਪੱਚੀ ਹਜ਼ਾਰ ਦੀ ਜਗਜੀਤ ਵੀਰੇ ਦੇ ਦਾਂਗੇ ਵਹਿੜ। ਅਡਰ ਦੀ ਚੜਾਈ ਚੜੂਈ ਦੇਖੋ ਹੁਣੇ ਕਿੰਨੀ ਛੱਡੀ ਵੀ ਆ, ਤਿਆਰ ਮੰਨ ਕੇ ਚਲੋ ਜਿੱਦੇ ਨੂੰ ਹੋਣਾ, ਇਹ ਆਪਣੀ ਇੰਨੀ ਕੁ ਗਾਰੰਟੀ ਆ ਵੀ ਇੱਕ ਸੱਠ ਪੈਂਹਠ ਵਾਲੀ ਵਹਿੜ ਨੇ ਬਣ ਜਾਣਾਗਾ।
ਇਹਦਾ ਜਿਹੜਾ ਪਰਲੇ ਪਾਸੇ ਸਿੰਗ, ਉਹ ਫੋਟ ਫੁੱਟੀ ਵੀ ਹੈ?
ਕਿਵੇਂ ਬਾਈ?
ਸਿੰਗ ਦੀ ਫੋਟ ਫੁੱਟੀ ਵੀ ਹੈ?
ਦਿਖਾਈ ਦਿਖਾਈ ਇੱਧਰ ਨੂੰ ਕਰਕੇ ਉਹ ਵੀ ਦਿਖਾਈ ਦਿਓ ਜੀ। ਉਹਦਾ ਥੱਲੇ ਨੂੰ ਵੈਸੇ ਹੀ ਆਉਣੀ ਜੀ ਮਾੜਾ ਜਿਹਾ, ਜਿਵੇਂ ਝੁੰਗੀ ਫੋਟ ਜੀ ਨਹੀਂ ਹੁੰਦੀ ਗੀ, ਆ ਦੇਖੋ।
ਠੀਕ ਹੈ। ਹੂੰ
ਇਹ ਤਾਂ ਚਾਹੇ ਕਟਾਉਣ ਨੂੰ ਹਿੱਲੀ ਜਾਂਦਾ, ਆਪਾਂ ਕਟਾ ਦਈਏ ਜੀ, ਪਰ ਆਪਾਂ ਕਾਹਨੂੰ ਤਕਲੀਫ ਦੇਣੀ, ਇਹਦਾ ਕਿਹੜਾ ਕੋਈ ਵੀ ਜਾਂ ਵੱਜਣ ਦਾ ਡਰ ਆ ਜਾਂ ਊਂ ਆ ਜੀ।
ਠੀਕ ਹੈ, ਸਹੀ ਸਹੀ। ਸੋ ਦੋਸਤੋ ਮੁੜਿਆ ਨਾਲ ਹੀ ਹੈ।
ਹਾਂ, ਬਾਕੀ ਝੁੰਗੀ ਤਾਂ ਆਪਣੇ ਤਾਂ ਚੰਗੀ ਮੰਨਦੇ ਆ ਜੀ ਬਹੁਤ ਜ਼ਿਆਦੇ।
ਹੂੰ ਅੱਛਾ, ਸੋ ਇਹ ਗਾਂ ਲਾਸਟ ਉੱਤੇ ਦਿਖਾ ਦਿੰਦੇ ਆ ਤੁਹਾਨੂੰ। ਖੁਸ਼ਦੀਪ, ਇਹਦੀ ਡਿਟੇਲ ਦੱਸ ਦੀ ਬਾਈ।
ਇਹ ਜਗਜੀਤ ਵੀਰੇ ਚਾਹੇ ਕੋਈ ਹੱਥੀਂ ਚਵਾਈ ਵਾਲਾ ਲੈ ਜੇ ਜੀ ਬੰਦਾ, ਇਹਨੇ ਤੀਹ ਪਲੱਸ ਪਲੂਣ ਚੱਲੀ ਆ ਜੀ।
ਹੂੰ ਹੂੰ
ਆਪਾਂ ਪੈਂਤੀ ਕਿਲੋ ਦੀ ਐਨ ਲਿਖ ਤੇ ਕਾਪੀ ਤੇ ਗਾਰੰਟੀ ਦੇ ਦਾਂਗੇ, ਜਿਹੜਾ ਬੰਦਾ ਸਾਂਭਣ ਵਾਲਾ ਜੀ। ਹੱਥ ਦੀ ਚਵਾਈ ਤੇ ਜਿਹੜੀ ਬੈਠਦਾ ਇੰਨਾ ਦੁੱਧ ਕੱਢਿਆ ਵਾ, ਉਹ ਮਸ਼ੀਨ ਤੇ ਤਾਂ ਉਹਦਾ ਮੰਨ ਕੇ ਚੱਲੋ ਇੱਕ ਤਰ੍ਹਾਂ ਦਾ ਪੈਂਤ ਕੋਈ ਆ।
ਹੂੰ
ਖੜਾ ਲਈ ਇੱਥੇ ਮਾੜਾ ਜਿਹਾ, ਡਰਦੀ ਐ ਇਹ। ਤੇ ਉੱਪਰੋਂ ਬਾਡੀ ਦੀ ਸਟਰੇਟਨੈਸ ਦੇਖੋ ਜੀ, ਪਿੱਛੋਂ ਜਿਹੜੀ ਇਹਦੀ ਆਰਡਰ ਦੀ ਚੜਾਈ ਆ, ਬਹੁਤ ਬਰੀਕ ਬਲ ਪਏ ਆ, ਬਹੁਤ ਸੋਹਣਾ ਫਿਟਿੰਗ ਵਾਲਾ ਪੂਰਾ ਫਿੱਟ ਫਾਟ ਆਰਡਰ ਇਹਨੇ ਲਾਉਣਾ ਜੀ। ਹਾਈਟ ਲੈਂਥ ਸਾਰੀਆਂ ਵਹਿੜਾਂ ਚੋਂ ਵੱਡੀ ਹੈ ਜੀ ਆਪਣੀਆਂ ਚੋਂ।
ਕਿੰਨੇ ਦਿਨ ਲਊਗੀ ਇਹ? ਕਿੰਨੇ ਦਿਨ ਲੈ ਜੂਗੀ?
ਦਿਨ ਬਾਈ ਇਹਦੇ ਨੌ ਪਏ ਆ ਅੱਜ ਜੀ, ਸੱਤ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਇਹਦਾ ਰੇਟ
ਮੋੜ ਲਾ ਇੱਧਰ ਹੋਰ ਗੇੜਾ ਦੁਬਾਰੇ।
ਰੇਟ ਇਹਦਾ ਕੀ ਰਹੂਗਾ?
ਰੇਟ ਜਗਜੀਤ ਵੀਰੇ ਇਹਦਾ ਜਾਇਜ਼ ਜਿਹਾ ਹੀ ਆ, ਕੋਈ ਬਾਹਲਾ ਨਹੀਂਗਾ ਨਜਾਇਜ਼। ਇਹ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਵਹਿੜ ਆਪਾਂ ਦੇ ਦਾਂਗੇ। ਖੜਾ ਲਾ ਖੜਾ ਲਾ,
ਸੋ ਇਹ ਲਾਸਟ ਉੱਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ ਦੋਸਤੋ।
ਤੋਰ ਦੇ ਲੈ ਚੱਲ। ਜਿਹੜਾ ਇਹਦਾ ਆਰਡਰ ਦਾ ਡਿਜ਼ਾਈਨ ਡਿਜ਼ੂਨ ਬਹੁਤ ਪਿਆਰਾ ਜਗਜੀਤ ਵੀਰੇ, ਥਣ ਥੁਣ ਸਾਈਜ਼।
ਰੋਕੀ ਮਾੜਾ, ਫੋਟੋ ਕਰ ਲਈਏ।
ਖੜਾ ਲਈ ਓਏ।
ਸੋ ਇਹ ਦੱਸੋ ਗਾਵਾਂ ਸੀਗੀਆਂ ਅੱਜ ਜਿਹੜੀਆਂ ਵੀਡੀਓ 'ਚ ਦਿਖਾਉਣੀਆਂ ਸੀ। ਸਾਰੇ ਹੀ ਨਗ ਵਿਕਾਊ ਆ, ਤੁਸੀਂ ਆ ਕੇ ਦੇਖੋ, ਤਸੱਲੀ ਕਰੋ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਧੰਨਵਾਦ।